ਤੋ ਇਸ ਸ਼ਬਦ ਨੂੰ ਪ੍ਰੀਚ ਕਰਨ ਦੇ ਲਈ ਕਿੱਦਾਂ ਕੰਮ ਕਰਨਾ ਪੈਣਾ? ਹੁਣ ਇੱਕ ਬੰਦਾ ਜਿਹਦੇ ਮਗਰ ਕਈ ਤਰ੍ਹਾਂ ਦੀਆਂ ਚੀਜ਼ਾਂ, ਕੀ ਕੀ ਲਿਖਿਆ ਦੂਸਰਾ ਤਿਮੋਥਿਉਸ ਤਿੰਨ ਅਧਿਆਇ ਉਹਦਾ ਦੋ ਤੋਂ ਪੰਜ ਵਚਨ ਨੂੰ ਪੜਾਂਗੇ।
ਕਿਉਂ ਜੋ ਮਨੁੱਖ ਆਪ ਸੁਆਰਥੀ,
ਕੀ ਆ ਹੁਣ ਇਹਨੇ ਪ੍ਰੀਚ ਕਰਨਾ ਦਿਓ, ਆ ਇਹਨਾਂ ਇੱਧਰ ਵਿਖਾਉਣਾ ਤੁਸੀਂ, ਇਹ ਤੁਹਾਨੂੰ ਚਿੰਬੜੇ ਹੋਏ ਆ। ਤੁਸੀਂ ਕਹਿੰਦੇ ਮੈਂ ਸ਼ਬਦ ਦਾ ਪ੍ਰਚਾਰ ਕਰਨਾ, ਸ਼ਬਦ ਦਾ ਕੀ ਕਰਨਾ? ਪ੍ਰਚਾਰ ਕਰਨਾ। ਪਰ ਆ ਚੀਜ਼ ਅੰਦਰ ਹੈ, ਕੀ ਲਿਖਿਆ? ਮਨੁੱਖ ਆਪ ਸਵਾਰਥੀ, ਅੱਗੇ
ਆਪ ਸਵਾਰਥੀ, ਮਾਇਆ ਦੇ ਲੋਭੀ,
ਇਹ ਹੁਣ ਮਾਇਆ ਦੇ ਲੋਭੀ,
ਸ਼ੇਖੀਬਾਜ਼,
ਸ਼ੇਖੀਬਾਜ਼,
ਹੰਕਾਰੀ,
ਹੰਕਾਰ ਵੀ ਹੈ,
ਕੁਫਰ ਬਕਣ ਵਾਲੇ,
ਕੁਫਰ, ਜੋ ਮਰਜ਼ੀ ਜੋ ਆਇਆ ਬੋਲਿਆ, ਗਾਲਾਂ ਮੰਦੇ ਨੰਗੀਆਂ ਚਿੱਟੀਆਂ ਸਭ ਗਾਲਾਂ ਕੱਢ ਦੇਣੀਆਂ,
ਮਾਪਿਆਂ ਦੇ ਅਣਆਗਿਆਕਾਰ, ਅਣਆਗਿਆਕਾਰ,
ਮਾਪਿਆਂ ਦੇ ਮਾਪੇ ਜਿਹੋ ਜਿਹੇ ਮਰਜ਼ੀ ਹੈ ਪਰ ਉਹਨਾਂ ਦੀ ਆਗਿਆ 'ਚ ਰਹਿਣਾ ਪੈਣਾ। ਪਰ ਲਿਖਿਆ ਅਣਆਗਿਆਕਾਰ, ਨਾ ਸ਼ੁਕਰੇ, ਅਪਵਿੱਤਰ, ਨਿਰਮੋਹ, ਪੱਥਰ ਦਿਲ,
ਨਾ ਸ਼ੁਕਰੇ, ਅਪਵਿੱਤਰ, ਨਿਰਮੋਹ, ਪੱਥਰ ਦਿਲ, ਪਰਾਈ ਨਿੰਦਿਆ ਕਰਨ,
ਪਰਾਈ ਨਿੰਦਿਆ ਕਰਨ ਵਾਲੇ, ਅਸੰਜਮੀ, ਸਖਤ ਸੁਭਾਅ,
ਅਸੰਜਮੀ, ਸਖਤ ਸੁਭਾਅ, ਨੇਕੀ ਦੇ ਵੈਰੀ,
ਸਖਤ ਸੁਭਾਅ, ਅੱਗੇ ਨੇਕੀ ਦੇ ਵੈਰੀ,
ਨੇਕੀ ਦੇ ਵੈਰੀ, ਗੱਦਾਰ,
ਗਦਾਰ,
ਕਾਹਲੇ, ਘਮੰਡੀ, ਪਰਮੇਸ਼ਰ ਦੇ ਨਹੀਂ, ਸਗੋਂ ਭੋਗ ਬਿਲਾਸ ਦੇ ਪਿਆਰੇ,
ਕਾਹਲੇ, ਘਮੰਡੀ, ਪਰਮੇਸ਼ਵਰ ਦੇ ਨਹੀਂ, ਸਗੋਂ ਭੋਗ ਵਿਲਾਸ ਦੇ ਪਿਆਰੇ,
ਭਗਤੀ ਦਾ ਰੂਪ ਧਾਰ ਕੇ ਵੀ
ਭਗਤੀ ਦਾ ਰੂਪ ਧਾਰ ਕੇ
ਉਹਦੀ ਸਾਮਰਥ ਦੇ ਇਨਕਾਰੀ, ਇਨਕਾਰੀ।
ਉਹਦੀ ਸਾਮਰਥ ਦੇ ਇਨਕਾਰੀ। ਇੰਨੀਆਂ ਚੀਜ਼ਾਂ ਹੁਣ ਇਸ ਬੰਦੇ ਦੇ ਅੰਦਰ ਹੈ, ਤੇ ਦੱਸੋ ਮੈਨੂੰ ਆਹ ਸ਼ਬਦ ਜਿਹੜਾ ਪਰਮੇਸ਼ਵਰ ਹੈ ਇਹਦੇ ਨਾਲ ਕੰਮ ਕਰੂਗਾ?
ਨਹੀਂ।
ਬੋਲੋ।
ਨਹੀਂ।
ਸਾਰੇ ਹੱਥ ਲਾਉਂਦੇ ਪਏ, ਨਹੀਂ ਕਰੂਗਾ। ਓਏ ਆ ਬਾਕੀ ਦੀਆਂ ਛੱਡੋ ਤੁਸੀਂ, ਆ ਮਾਰੋ ਖੂਚ। ਆ ਜੇ ਕੱਲੀ ਵੀ ਹੋਈ ਨਾ ਆਪ ਸਵਾਰਥੀ, ਇੱਕ ਵੀ ਹੋਇਆ, ਉਹਨੇ ਤਾਂ ਵੀ ਨਹੀਂ ਨੇੜੇ ਬੌੜਨਾ।
ਯੈਸ।
ਪਰਮੇਸ਼ਰ ਕਹਿੰਦਾ ਤੂੰ ਮੈਨੂੰ ਆਪਣੇ ਵਰਗਾ ਹੀ ਸਮਝਿਆ ਹੈ। ਚੋਰ ਨੂੰ ਵੇਖਿਆ ਤੇ ਚੋਰ ਨਾਲ ਰਲ ਗਿਆ, ਠੱਗ ਨਾਲ ਰਲਿਆ ਤੇ ਠੱਗ ਨਾਲ ਰਲ ਗਿਆ, ਪਰ ਮੈਂ ਇਦਾਂ ਦਾ ਨਹੀਂ ਗਾ। ਪਰਮੇਸ਼ਵਰ ਅਣਖ ਵਾਲਾ ਪਰਮੇਸ਼ਵਰ ਆਓ, ਉਹ ਆਪਣੇ ਬੱਚਿਆਂ ਨੂੰ, ਤੁਹਾਨੂੰ ਮੈਨੂੰ ਮਹਾ ਸਾਮਰਥੀ ਬਣਾ ਕੇ ਤੁਹਾਡੇ ਮੇਰੇ ਵਿੱਚ ਦੀ ਲੋਕਾਂ ਨੂੰ ਚੰਗਾ ਕਰਨਾ ਚਾਹੁੰਦਾ ਉਹ।
ਯੈਸ। ਹਾਲੇਲੂਇਆ।
ਉਹ ਉਹ ਸ਼ਬਦ।